ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਨਗ ਦਿਖਾਉਣੇ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਗੱਬਣ ਵੈੜ, ਟੌਪ ਬਰੀਡ HF ਦਾ ਨਗੀਨਾ ਆ ਗਈ ਬਾਈ, ਤੇ ਇੱਕ ਆ ਗਈ ਬਾਈ ਕੋਲੇ ਕੱਟੀ ਨੀਲੀ ਰਾਵੀ ਪਿਓਰ ਬਰੀਡ, ਤੇ ਦੋ ਆ ਗਈਆਂ ਗੱਬਣ ਝੋਟੀਆਂ, ਤੇ ਇੱਕ ਆ ਗਈ ਗੱਬਣ ਮੱਝ ਹਨਾ, ਇੱਕ ਗੱਬਣ ਤੋਕੜ ਆ।
ਤੋਕੜ। ਹਾਂਜੀ, ਇੱਕ ਤੋਕੜ ਗੱਬਣ ਝੋਟੀ।
ਹਾਂ, ਇੱਕ ਤੋਕੜ ਗੱਬਣ ਚ ਇੱਕ ਪਾਸਾ। ਪਿੰਡ ਹੈਗਾ ਵੀਰ ਦਾ ਬਾਈ ਆਪਣਾ ਚੱਕ ਭਾਗ ਸਿੰਘ ਵਾਲਾ ਨਾ ਕੋਠੇ, ਤੇ ਜ਼ਿਲ੍ਹਾ ਇਹਨੂੰ ਕਿਹੜਾ ਪੈ ਜਾਂਦਾ ਬਾਈ?
ਹਾਂ, ਕੋਠੇ ਚੱਕ ਭਾਗ ਸਿੰਘ। ਜ਼ਿਲ੍ਹਾ ਫਰੀਦਕੋਟ ਹੈ ਜੀ, ਤਹਿਸੀਲ ਕੋਟਕਪੂਰਾ।
ਤਹਿਸੀਲ। ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲਿਓ ਆਪਣਾ।
98159 ਜੀ 27358।
ਨੇੜੇ ਪਿੰਡ ਰਹਿ ਜਾਂਦਾ ਬਰਗਾੜੀ, ਇਧਰੋਂ ਰਹਿ ਜਾਂਦਾ ਬਾਈ।
ਹਾਂਜੀ, ਬਰਗਾੜੀ 9 ਕਿਲੋਮੀਟਰ, ਕੋਟਕਪੂਰਾ 6।
ਠੀਕ ਹੈ ਬਾਈ, ਪਹਿਲੇ ਨੰਬਰ ਤੇ ਵੈੜ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਵੈੜ ਜੀ।
ਦੂਜਾ ਸੂਆ, ਕੁਆਲਿਟੀ ਇੱਕ ਨੰਬਰ, ਥਣ ਗੁਲਾਬੀ।
ਹਾਂਜੀ।
ਮੁੱਲ ਇਹਦਾ ਵੀਰ ਨੇ ਜਿਹੜਾ ਰੱਖਿਆ 1,10,000 ਰੁਪਇਆ। ਕਿੰਨਾ ਦੁੱਧ ਪਾ ਦੂ ਬਾਈ?
ਐਤਕੀਂ 26 27 ਕਿਲੋ ਦੁੱਧ ਪਾਊਗੀ ਵੈੜ ਜੀ।
ਠੀਕ ਹੈ ਬਾਈ।
ਹਾਂਜੀ।
ਅੱਗੇ ਆ ਗਿਆ ਨੀਲੀ ਰਾਵੀ ਦਾ ਤੋਹਫਾ ਬਾਈ, ਇਹ ਵੀ ਗੱਭਣ ਆ ਗਈ, ਥੋੜੇ ਦਿਨਾਂ ਦੀ ਕੱਚੀ ਹੈਗੀ।
ਹਾਂਜੀ। ਹਾਂਜੀ।
ਕਿੰਨਾ ਇਹਦਾ ਦੁੱਧ ਕੱਢਿਆ ਬਾਈ?
ਇਹ ਤਾਂ ਦੁੱਧ ਮਾਲਕਾਂ ਨੂੰ ਪਹਿਲੇ ਸੂਏ 15 ਕਿਲੋ ਚੋਇਆ, ਐਤਕੀਂ 17 18 ਕਿਲੋ ਖੁੱਲਾ ਦੁੱਧ ਪਾਊ।
ਤੇ ਜਿਹੜਾ ਵੀਰ ਨੇ ਇਹਦਾ ਮੁੱਲ ਰੱਖਿਆ ਲੈਣ ਦੇਣ 1.5 ਲੱਖ ਰੁਪਇਆ ਬਾਈ।
ਹਾਂਜੀ, 1.45 ਜੀ।
1.45, 1.45 ਮੁੱਲ ਆ ਬਾਈ।
ਹਾਂਜੀ।
ਕਹਿੰਦਾ ਇਹਦਾ ਮਾਣ ਤਾਣ ਵਧੀਆ ਕਰਦੇ ਨੇ ਬਾਈ, ਥਣ ਲੇਵੇ ਦੀ ਸਾਫ ਸੁਥਰੀ ਆ।
ਹਾਂਜੀ।
ਅੱਗੇ ਬਾਈ 3 ਨੰਬਰ ਤੇ ਤੇ ਤੋਕੜ ਗੱਬਣ ਚੈੱਕ ਪਾਸ ਆ ਬਾਈ।
ਹਾਂਜੀ, ਇਹ ਤੋਕੜ ਗੱਬਣ ਝੋਟੀ ਹੈ ਜੀ। ਹਾਂ, ਚੈੱਕ ਪਾਸ ਹੈ, 5 ਮਹੀਨੇ ਦੀ।
ਕਿੰਨਾ ਦੁੱਧ ਹਾਜ਼ਰ ਆ ਬਾਈ?
3 ਕਿਲੋ ਦੁੱਧ ਹੈ ਜੀ ਇੱਕ ਟਾਈਮ।
ਠੀਕ ਆ ਬਾਈ।
ਹਾਂਜੀ।
ਬਾਈ ਕਹਿੰਦਾ ਇੱਕ ਟਾਈਮ ਚਵਾਈ ਕਰਦੇ ਆ ਬਾਈ, ਭਾਵੇਂ ਦੋ ਟਾਈਮ ਕਰਿਓ, ਭਾਵੇਂ ਮੰਨ ਕੇ ਚਲੋ ਦੋ ਟਾਈਮ ਤਸੱਲੀ ਕਰ ਲਿਓ, ਭਾਵੇਂ ਤਿੰਨ ਟਾਈਮ ਕਰ ਲਓ।
ਹਾਂਜੀ।
ਸਿੰਗਾਂ ਦੀ ਕੁਆਲਿਟੀ ਇੱਕ ਨੰਬਰ। ਮੁੱਲ ਇਹਦਾ ਲੈਣ ਦੇਣ?
ਇਹਦਾ ਆਪਾਂ ਮੁੱਲ 85,000, 84 ਦੀ ਦੇਣੀ ਹੈ, ਬਸ ਹਜ਼ਾਰ ਛੋੜ ਹੈ।
ਠੀਕ ਆ। ਅੱਗੇ ਆ ਗਈ ਬਾਈ ਲੰਡੀ ਮੱਝ, ਕਿਹੜਾ ਸੂਆ ਬਾਈ ਇਹ?
ਹਾਂਜੀ। ਇਹ ਤੀਜਾ ਸੂਆ ਜੀ।
ਤੀਜਾ ਸੂਆ, ਕਿੰਨੇ ਟਾਈਮ ਦੀ ਕੱਚੀ ਆ ਗਈ?
ਇਹ ਇੱਕ ਹਫ਼ਤੇ ਦੀ ਕੱਚੀ।
ਹਫਤੇ ਦੀ ਕੱਚੀ, ਮੁੱਲ ਜਮਾ ਤੁੱਕਣ ਵਾਲਾ 66,000 ਦੀ।
ਹਾਂਜੀ, ਜੈ ਜੈ। ਹਾਂ, 66,000 ਦੀ ਦੇਣੀ।
ਅੱਗੇ ਆ ਗਿਆ ਨੀਲੀ ਰਾਵੀ ਦਾ ਡਾਇਮੰਡ ਪੀਸ ਬਾਈ, ਕੱਟੀ ਆ ਗਈ। ਮੁੱਲ ਬਾਈ ਨੇ ਇਹਦਾ ਵੀ ਜਾਇਜ਼ ਰੱਖਿਆ 45, ਮੁੱਲ 42,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ। ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
98159 ਜੀ 27358।
ਠੀਕ ਹੈ ਬਾਈ।